ਅੱਜ ਦੀ ਵੀਡੀਓ ਵਿੱਚ ਮੱਛੀ ਬਣਾਵਾਂਗੇ ਕੜੀ ਵਾਲੀ। ਇਹ ਜਿਹੜੀ ਸਬਜ਼ੀ ਬਣੇਗੀ, ਇਹ ਇੱਕ ਨਵੇਂ ਤਰੀਕੇ ਦੀ ਬਣੇਗੀ ਤੇ ਬਹੁਤ ਹੀ ਵਧੀਆ। ਸਰਦੀਆਂ ਦੇ ਵਿੱਚ ਜਿਹੜੇ ਭੈਣ ਭਰਾ ਮੱਛੀ ਖਾ ਲੈਂਦੇ ਨੇ, ਉਹ ਵੀਡੀਓ ਨੂੰ ਜ਼ਰੂਰ ਵੇਖਣ ਤੇ ਵੀਡੀਓ ਵੇਖ ਕੇ ਤੇ ਇਸ ਤਰ੍ਹਾਂ ਦੀ ਸਬਜ਼ੀ ਬਣਾ ਸਕਣਗੇ। ਇੱਕ ਨਵੇਂ ਤਰੀਕੇ ਦੇ ਨਾਲ ਆਪਾਂ ਅੱਜ ਸਬਜ਼ੀ ਜਿਹੜੀ ਆ ਤਿਆਰ ਕਰਾਂਗੇ। ਇਹ ਦੇਖੋ, ਹਰੀਆਂ ਮਿਰਚਾਂ ਲਈਆਂ ਨੇ, ਤੁਸੀਂ ਆਪਣੇ ਜਿੰਨੀਆਂ ਖਾ ਸਕਦੇ ਹੋ ਉਨੀਆਂ ਹੀ ਪਾ ਸਕਦੇ ਹੋ। ਆਪਾਂ ਲਸਣ ਵੀ ਪਾਵਾਂਗੇ, ਕਿਉਂਕਿ ਇਹ ਸਬਜ਼ੀ ਦੇ ਵਿੱਚ ਲਸਣ ਜ਼ਰੂਰੀ ਹੁੰਦਾ ਆ ਪਾਉਣਾ। ਆਹ ਪਿਆਜ਼ ਕੱਟੇ ਹੋਏ ਆ ਮੈਂ ਮੋਟੇ ਮੋਟੇ, ਇਹ ਵੀ ਮੈਂ ਸਾਰੇ ਮਿਕਸੀ ਦੇ ਜੱਗ ਵਿੱਚ ਪਾ ਲਵਾਂਗੀ ਇੱਕ ਵਾਰੀ। ਅਦਰਕ ਵੀ ਕੱਟਿਆ ਹੋਇਆ, ਇਹ ਵੀ ਪਾ ਲਵਾਂਗੀ ਮਿਕਸੀ ਦੇ ਜੱਗ ਵਿੱਚ। ਇਹ ਧਨੀਆ ਹੈ ਮੇਰੇ ਕੋਲ, ਤੇ ਇਹ ਜਿਹੜਾ ਧਨੀਆ ਆ ਨਾ, ਇਹ ਵੀ ਕੱਟ ਕੇ ਮੈਂ ਮਿਕਸੀ ਦੇ ਜੱਗ ਵਿੱਚ ਪਾ ਲਵਾਂਗੀ, ਕਿਉਂਕਿ ਸਬਜ਼ੀ ਦੇ ਉੱਪਰ ਜਿਹੜਾ ਧਨੀਆ ਪਾਵਾਂਗੇ ਉਹ ਬਾਅਦ 'ਚ ਦੇਖਾਂਗੇ, ਜਦੋਂ ਸਬਜ਼ੀ ਬਣ ਜਾਏਗੀ ਉਦੋਂ ਪਏਗਾ। ਆਪਾਂ ਜੋ ਸਬਜ਼ੀ ਦੇ ਵਿੱਚ ਪਾਉਣਾ ਹੈ ਫਲੇਵਰ ਵਾਸਤੇ ਧਨੀਆ, ਉਹ ਇਸ ਤਰ੍ਹਾਂ ਪਾਵਾਂਗੇ ਤੇ ਸਬਜ਼ੀ ਜਿਹੜੀ ਆ ਥੋੜ੍ਹੀ ਜਿਹੀ ਟੇਸਟ ਵਾਲੀ ਹੋ ਜਾਏਗੀ। ਬਹੁਤ ਹੀ ਮਤਲਬ ਧਨੀਆ ਆਪਣਾ ਟੇਸਟ ਵੀ ਦੇਵੇਗਾ ਤੇ ਬਹੁਤ ਹੀ ਵਧੀਆ ਸਬਜ਼ੀ ਜਿਹੜੀ ਤਿਆਰ ਹੋਏਗੀ। ਤੇ ਇਹ ਦੇਖੋ, ਮੈਂ ਥੋੜ੍ਹਾ ਜਿਹਾ ਪਾਣੀ ਪਾ ਲਿਆ ਆ ਜੱਗ ਦੇ ਵਿੱਚ ਤੇ ਹੁਣ ਮੈਂ ਇਹਨੂੰ ਪੀਠ ਦਊਂਗੀ। ਮਸਾਲੇ ਨੂੰ ਮੈਂ ਪੀਠ ਦਿੱਤਾ ਇਹ ਦੇਖੋ, ਇਹਨੂੰ ਜ਼ੀਰੋ ਨੰਬਰ ਦਾ ਨਹੀਂ ਕੀਤਾ। ਆ ਦੇਖੋ, ਥੋੜ੍ਹਾ ਜਿਹਾ ਮੋਟਾ ਮੋਟਾ ਰੱਖ ਲਿਆ ਏ। ਇਹ ਇੱਕ ਕੌਲੀ ਦੇ ਵਿੱਚ ਮੈਂ ਕੱਢ ਲਵਾਂਗੀ, ਇੱਕ ਭਾਂਡੇ ਦੇ ਵਿੱਚ ਇਹ ਜਿਹੜਾ ਮਸਾਲਾ ਆ ਇਹਨੂੰ ਮੈਂ ਕੱਢ ਲਵਾਂਗੀ। ਸਰਦੀਆਂ ਦੇ ਵਿੱਚ ਨਾ ਕਈ ਭੈਣ ਭਰਾ ਮੱਛੀ ਖਾਣ ਵਾਲੇ ਜਿਹੜੇ ਮੀਟ ਅੰਡਾ ਖਾਂਦੇ ਆ, ਉਹ ਖਾ ਸਕਦੇ ਆ। ਤੇ ਜਦੋਂ ਸਾਡੇ ਘਰ ਵੀ ਅੱਧੇ ਜਾਣੇ ਖਾਂਦੇ ਆ ਤੇ ਅਸੀਂ ਜਦੋਂ ਸਾਨੂੰ ਬਣਾਉਣੀ ਪੈਂਦੀ ਆ ਤੇ ਫਿਰ ਉਹ ਵੀਡੀਓ ਜਿਹੜੀ ਆ ਚੜ੍ਹਾਉਣੀ ਪੈਂਦੀ ਆ। ਤੇ ਇਹ ਦੇਖੋ, ਇਸ ਤਰ੍ਹਾਂ ਬਣਾਓਗੇ ਤੇ ਚੀਜ਼ ਹੀ ਕੁਝ ਨਾ ਵੱਖਰੀ ਬਣੇਗੀ। ਹੁਣ ਮੈਂ ਟਮਾਟਰ ਜਿਹੜੇ ਆ ਉਹ ਵੀ ਪੀੜ ਦਿੱਤੇ ਆ, ਉਹਨਾਂ ਨੂੰ ਵੀ ਮੈਂ ਗ੍ਰੈਂਡ ਕਰ ਲਿਆ ਏ, ਪੇਸਟ ਬਣਾ ਲਈ ਉਹਨਾਂ ਦੀ ਵੀ। ਤੇ ਮੱਛੀ ਜਿਹੜੀ ਆ ਇਹ ਇੱਕ ਕਿੱਲੋ ਆ, ਇਹ ਬਾਜ਼ਾਰ 'ਚੋਂ ਆਈ ਆ। ਇਹਨੂੰ ਨਮਕ ਵਾਲਾ ਪਾਣੀ ਪਹਿਲਾਂ ਹੀ ਲੱਗਾ ਹੁੰਦਾ, ਨਮਕ ਲੱਗਾ ਹੁੰਦਾ ਥੋੜ੍ਹਾ ਜਿਹਾ, ਤੇ ਨਮਕ ਬਚਾਉਣਾ, ਨਮਕ ਤੋਂ ਬਚਾਉਣੀ ਹੁੰਦੀ ਥੋੜ੍ਹੀ ਜਿਹੀ। ਤੇ ਪਾਣੀ ਇਹ ਕੋਸੇ ਪਾਣੀ ਦੇ ਨਾਲ ਧੋ ਦਿੱਤੀ ਹੈ, ਸਾਫ਼ ਕਰ ਦਿੱਤੀ ਹੈ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਤੇਲ ਪਾਵਾਂਗੇ। ਤੇਲ ਵੀ ਤੁਸੀਂ ਦੇਖਿਓ ਸਰ੍ਹੋਂ ਦੇ ਤੇਲ ਦੇ ਵਿੱਚ ਬਣਦੀ ਹੈ ਤੇ ਜਰਾ ਵਧੀਆ ਬਣਦੀ ਹੈ, ਟੇਸਟੀ ਹੋ ਜਾਂਦੀ ਹੈ। ਬਾਕੀ ਇਹ ਖੜੇ ਮਸਾਲੇ ਪਾਵਾਂਗੇ, ਦੋ ਹਰੀਆਂ ਇਲਾਇਚੀਆਂ ਆ, ਇੱਕ ਲਾਲ ਮਿਰਚ ਆ, ਇੱਕ ਕੜੀ ਪੱਤਾ ਕੜੀ ਪੱਤਾ ਹੈ, ਤੇਜ਼ ਪੱਤਾ ਤੇ ਇਹ ਜਵੈਣ ਹੈ।
ਤੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਤੇਲ ਵੀ ਕੋਈ ਜ਼ਿਆਦਾ ਨਹੀਂ ਪਾਇਆ ਹੈਗਾ। ਇਹ ਜੀਰਾ ਏ ਸਾਬਤ। ਮਸਾਲੇ ਮੈਂ ਹਿਸਾਬ ਦੇ ਹੀ ਪਾ ਰਹੀ ਹਾਂ, ਜਿੰਨੇ ਚਾਹੀਦੇ ਆ ਉਨੇ ਹੀ ਪਾ ਰਹੀ ਹਾਂ। ਅਤੇ ਬਾਕੀ ਤੁਸੀਂ ਦੇਖਿਆ ਤੇਲ ਮੈਂ ਬਹੁਤ ਹਿਸਾਬ ਦਾ ਪਾਇਆ ਏ, ਬਹੁਤ ਜ਼ਿਆਦਾ ਤੇਲ ਨਹੀਂ ਪਾਇਆ ਇਹਦੇ ਵਿੱਚ, ਕਿਉਂਕਿ ਇਹ ਸਬਜ਼ੀਆਂ ਜਿਹੜੀਆਂ ਤੇਲ ਇਹਨਾਂ ਦੇ ਵਿੱਚ ਜ਼ਿਆਦਾ ਪਾਉਣਾ ਹੀ ਨਹੀਂ ਚਾਹੀਦਾ। ਹੁਣ ਆਪਾਂ ਜਿਹੜਾ ਮਸਾਲਾ ਪੀਹ ਕੇ ਲਿਆਂਦਾ ਸੀ, ਉਹ ਆਪਾਂ ਸਾਰਾ ਜਿਹੜਾ ਆ ਪਾਤਾ ਏ। ਅਤੇ ਇਹ ਮਸਾਲਾ ਜਿਹੜਾ ਆ, ਇਹਨੂੰ ਆਪਾਂ ਭੁੰਨ ਲਵਾਂਗੇ ਚੰਗੀ ਤਰ੍ਹਾਂ ਪਹਿਲਾਂ। ਇਸ ਤਰ੍ਹਾਂ ਜਿਹੜਾ ਕੱਟ ਕੇ ਜਿਹੜੀ ਆਪਾਂ ਸਬਜ਼ੀ, ਕੋਈ ਵੀ ਸਬਜ਼ੀ ਦੇ ਵਿੱਚ ਕੱਟ ਕੇ ਪਿਆਜ਼ ਪਾਉਂਦੇ ਹਾਂ ਜਾਂ ਕੱਟੇ ਹੋਏ ਪਾਉਂਦੇ ਹਾਂ, ਉਹ ਨਹੀਂ ਠੀਕ। ਜਿਹੜੇ ਪੀਠੇ ਪਾਉਂਦੇ ਆ ਪਿਆਜ਼ ਤਰੀ ਵਾਲੀ ਸਬਜ਼ੀ ਦੇ ਵਿੱਚ, ਉਹ ਬੜੀ ਵਧੀਆ ਉਹਦੀ ਜਿਹੜੀ ਕੜੀ ਆ ਉਹ ਬਹੁਤ ਹੀ ਵਧੀਆ ਬਣਦੀ ਆ। ਅਤੇ ਇਹ ਵੀਡੀਓ ਜਿਹੜੀ ਆ, ਜਿਹੜੇ ਭੈਣ ਭਰਾ ਮੇ ਮੇਰੇ ਮੀਟ ਅੰਡਾ ਖਾ ਲੈਂਦੇ ਨੇ, ਇਹ ਉਹਨਾਂ ਵਾਸਤੇ ਪਾਈ ਆ ਮੈਂ। ਇਹ ਉਹ ਵੇਖ ਵੀ ਸਕਦੇ ਨੇ ਅਤੇ ਇਹ ਬਣਾ ਵੀ ਸਕਦੇ ਨੇ। ਅਤੇ ਜਿਹੜੇ ਮੇਰੇ ਭੈਣ ਭਰਾ ਨਹੀਂ ਖਾਂਦੇ, ਉਹ ਇਸ ਵੀਡੀਓ ਨੂੰ ਛੱਡ ਵੀ ਸਕਦੇ ਨੇ, ਉਹਨਾਂ ਦੀ ਮਰਜ਼ੀ ਆ, ਨਾ ਵੀ ਦੇਖਣ ਤੇ ਕੋਈ ਗੱਲ ਨਹੀਂ। ਇਹ ਦੇਖੋ, ਮੈਂ ਦੁਬਾਰਾ ਤੁਹਾਨੂੰ ਇਹੀ ਗੱਲ ਦੱਸਾਂਗੀ ਕਿ ਜਿੰਨਾ ਮਸਾਲਾ ਵਧੀਆ ਭੁੱਜੇਗਾ, ਉਨੀ ਸਬਜ਼ੀ ਵਧੀਆ ਬਣ ਕੇ ਆਏਗੀ, ਟੇਸਟ ਹੀ ਉਹਦਾ ਵੱਖਰਾ ਹੀ ਹੋਏਗਾ। ਫਿਰ ਵੇਖੋ, ਤੇਲ ਜਿਹੜਾ ਦਿਖ ਥੋੜ੍ਹਾ ਥੋੜ੍ਹਾ ਛੱਡਣ ਲੱਗ ਪਿਆ ਇਹ ਮਸਾਲਾ। ਅਤੇ ਹੁਣ ਮੈਂ ਇਹ ਧਨੀਆ ਪਾਊਡਰ ਪਾ ਦਿੱਤਾ ਏ। ਇਹ ਮੈਂ ਦੇਗੀ ਮਿਰਚ ਪਾਈ ਆ, ਕਸ਼ਮੀਰੀ ਮਿਰਚ ਰੰਗ ਵਾਲੀ, ਅਤੇ ਅੱਧਾ ਅੱਧਾ ਚਮਚਾ ਹੀ ਪਾ ਰਹੀ ਹਾਂ ਮੈਂ। ਇਹ ਮੈਂ ਕਾਲੀ ਮਿਰਚ ਪਾ ਤੀ ਹੈ ਅੱਧਾ ਚਮਚਾ। ਇਹ ਮੈਂ ਜੀਰਾ ਪਾਊਡਰ ਪਾ ਤਾ ਅੱਧਾ ਚਮਚਾ। ਇਹ ਹਲਦੀ ਦਾ ਆਪਾਂ ਅੱਧਾ ਚਮਚਾ, ਅੱਧਾ ਨਹੀਂ, ਥੋੜ੍ਹੀ ਜਿਹੀ ਹਲਦੀ ਪਾਈ ਆ। ਹਲਦੀ ਮੈਂ ਇੱਕ ਨਵੇਂ ਤਰੀਕੇ ਦੇ ਨਾਲ ਪਾਵਾਂਗੀ, ਉਹ ਮੈਂ ਤੁਹਾਨੂੰ ਵਿਖਾਉਂਦੀ ਆ ਹਲਦੀ ਆਪਾਂ ਕਿਸ ਤਰ੍ਹਾਂ ਪਾਉਣੀ ਆ। ਅਤੇ ਥੋੜ੍ਹਾ ਜਿਹਾ ਨਮਕ ਇਹਦੇ 'ਚ ਨਾ ਬਰਾਬਰ ਹੀ ਪਾਇਆ ਏ, ਉਹ ਵੀ ਤੁਹਾਨੂੰ ਮੈਂ ਦੱਸਦੀ ਆ ਵੀ ਆਪਾਂ ਕਿੱਦਾਂ ਪਾਉਣਾ ਆ। ਇੱਕ ਹਲਦੀ ਅਤੇ ਇੱਕ ਨਮਕ ਨਹੀਂ ਇਹਦੇ 'ਚ ਪਾਇਆ ਪੂਰਾ, ਬਾਕੀ ਸਾਰੇ ਮਸਾਲੇ ਪਾ ਦਿੱਤੇ ਨੇ। ਹੁਣ ਮੈਂ ਤੁਹਾਨੂੰ ਉਹ ਵੀ ਦੱਸਾਂਗੀ ਕਿ ਆਪਾਂ ਕਿਸ ਤਰ੍ਹਾਂ ਅੱਜ ਜਿਹੜੀ ਹਲਦੀ ਆ ਅਤੇ ਨਮਕ ਆ ਉਹ ਆਪਾਂ ਕਿਸ ਤਰ੍ਹਾਂ ਪਾਉਣਾ ਹੈ, ਜਿਹਦੇ ਨਾਲ ਇਹਦੀ ਜਿਹੜੀ ਤਰੀ ਆ ਬਹੁਤ ਸਵਾਦ ਬਣੂਗੀ। ਅਤੇ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਚੀਜ਼ ਬਣਦੀ ਆ। ਕਿਉਂਕਿ ਹਲਦੀ ਜਿਹੜੀ ਆ ਉਹਨੂੰ ਜੇ ਆਪਾਂ ਬਹੁਤ ਜ਼ਿਆਦਾ ਸਾੜ ਦਿੱਤਾ ਤਾਂ ਉਹ ਫਿਰ ਕੰਮ ਨਹੀਂ ਦਿੰਦੀ। ਸਕਿੰਨ ਵਾਸਤੇ ਹਲਦੀ ਜਿਹੜੀ ਆ ਉਹਨੂੰ ਬਚਾ ਕੇ ਰੱਖਣਾ ਚਾਹੀਦਾ, ਬਹੁਤਾ ਸਾੜਨਾ ਨਹੀਂ ਚਾਹੀਦਾ ਹਲਦੀ ਨੂੰ। ਅਤੇ ਉਸ ਹਿਸਾਬ ਨਾਲ ਪਾਓਗੇ ਤਾਂ ਉਹ ਸਾਰੀਆਂ ਜਿਹੜਾ ਆ ਆਪਣਾ ਫਾਇਦਾ ਵਾ ਸਾਰਾ ਹੀ ਦੇਵੇਗੀ। ਅਤੇ ਹੁਣ ਟਮਾਟਰਾਂ ਦੀ ਜਿਹੜੀ ਪੇਸਟ ਬਣਾਈ ਸੀ ਉਹ ਵੀ ਮੈਂ ਤੜਕੇ 'ਚ ਪਾ ਤੀ ਹੈ, ਕਿਉਂਕਿ ਤੜਕਾ ਭੁੱਜ ਗਿਆ ਏ, ਉਹਦੇ ਵਿੱਚ ਮੈਂ ਪੇਸਟ ਪਾ ਤੀ ਹੈ। ਅਤੇ ਹੁਣ ਮੈਂ ਤੁਹਾਨੂੰ ਤੜਕਾ ਭੁੰਨ ਕੇ ਦੱਸਾਂਗੀ ਇਹ ਜਿਹੜਾ ਇਹ ਗਰੇਵੀ ਬਣਾਉਣੀ ਹੈ, ਇਹ ਆਪਾਂ ਕਿੱਦਾਂ ਬਣਾਉਣੀ ਹੈ। ਦੇਖੋ, ਮਸਾਲਾ ਸਾਡਾ ਨਾਲ ਲੱਗਦਾ ਪਿਆ ਹੈ ਥੋੜ੍ਹਾ ਥੋੜ੍ਹਾ। ਥੋੜ੍ਹਾ ਜਿਹਾ ਅਸੀਂ ਪਾਣੀ ਪਾਵਾਂਗੇ।
ਸਬਜ਼ੀ ਸਾਰੇ ਹੀ ਬਣਾਉਂਦੇ ਆ ਘਰਾਂ ਦੇ ਵਿੱਚ, ਸਬਜ਼ੀਆਂ ਹਰ ਕੋਈ ਬਣਦੀਆਂ ਨੇ, ਪਰ ਆਪੋ ਆਪਣੇ ਢੰਗ ਦੇ ਨਾਲ ਸਾਰੇ ਬਣਾਉਂਦੇ ਆ। ਪਰ ਆਹ ਤਰੀਕਾ ਜ਼ਰੂਰ ਵਰਤ ਕੇ ਵੇਖਿਓ, ਇਹ ਵੀ ਇੱਕ ਵਧੀਆ ਤਰੀਕਾ ਹੈਗਾ ਆ ਅਤੇ ਸਬਜ਼ੀ ਇਹਦੀ ਵੀ ਬਹੁਤ ਵਧੀਆ ਬਣ ਜਾਂਦੀ ਹੈ। ਆਹ ਦੇਖੋ, ਹੁਣ ਨਾ ਜਿਹੜਾ ਤੇਲ ਆ ਉਹ ਆਪਣੇ ਆਪ ਹੀ ਆ ਰਿਹਾ ਉੱਪਰ। ਹੁਣ ਮੈਂ ਤੁਹਾਨੂੰ ਦੱਸਾਂ, ਆਹ ਹਲਦੀ ਘੋਲੀ ਹੋਈ ਹੈ ਪਾਣੀ ਦੇ ਵਿੱਚ ਅਤੇ ਥੋੜ੍ਹਾ ਜਿਹਾ ਨਮਕ ਘੋਲਿਆ ਹੋਇਆ ਹੈ। ਇਹ ਆਪਾਂ ਇੱਦਾਂ ਹੀ ਪਾਵਾਂਗੇ ਇਹਦੇ ਵਿੱਚ, ਗਰੇਵੀ ਇਹਦੀ ਬਣਾਵਾਂਗੇ। ਆਹ ਦੇਖਿਓ, ਅਤੇ ਇੰਨੀ ਸਵਾਦ ਚੀਜ਼ ਬਣੂਗੀ ਕਿ ਬਹੁਤ ਜ਼ਿਆਦਾ ਸਬਜ਼ੀ ਤੇ ਵੱਖਰੀ ਇੱਕ ਵਧੀਆ ਬਣੂਗੀ। ਇਹ ਨਾ ਸੋਚਿਓ ਕੱਚੀ ਆ ਹਲਦੀ, ਪੱਕੀ ਆ, ਨਹੀਂ, ਇਹ ਚੀਜ਼ ਬਿਲਕੁਲ ਨਹੀਂ ਦਿਲ 'ਚ ਲਿਆਉਣੀ, ਕਿਉਂਕਿ ਇਹਦਾ ਟੇਸਟ ਵੇਖਿਓ ਤੁਸੀਂ ਇਸ ਤਰ੍ਹਾਂ। ਆਹ ਦੇਖੋ, ਹੁਣ ਤੇਲ ਛੱਡ ਦਿੱਤਾ ਤੜਕੇ ਨੇ ਅਤੇ ਜਦੋਂ ਹਲਦੀ ਰਿੱਝ ਗਈ ਪਾਣੀ ਦੇ ਵਿੱਚ ਤਾਂ ਇਹ ਕੱਚੀ ਰਹਿਣੀ ਹੀ ਨਹੀਂ ਹੈ। ਅਤੇ ਆਹ ਦੇਖਿਓ, ਕਲਰ ਵੀ ਪੂਰਾ ਆਏਗਾ ਅਤੇ ਸਬਜ਼ੀ ਵੀ ਬਹੁਤ ਟੇਸਟ ਵਾਲੀ ਬਣੇਗੀ। ਆਹ ਦੇਖੋ, ਮੈਂ ਹਲਦੀ ਘੋਲੀ ਸੀ ਅਤੇ ਨਾਲ ਨਮਕ ਵੀ ਘੋਲਤਾ। ਜਿੰਨੀ ਗਰੇਵੀ ਬਣਾਉਣੀ ਸੀ ਉਹਦੇ ਵਿੱਚ ਮੈਂ ਹਲਦੀ ਜਿਹੜੀ ਆ ਘੋਲ ਦਿੱਤੀ ਸੀ, ਇੱਕ ਚਮਚਾ ਪੂਰਾ। ਅਤੇ ਹੁਣ ਤੁਸੀਂ ਇੱਦਾਂ ਬਣਾ ਕੇ ਦੇਖਿਓ, ਇਹ ਸਬਜ਼ੀ ਇੱਕ ਵੱਖਰਾ ਤਰੀਕਾ ਲਏਗੀ ਅਤੇ ਵੱਖਰੀ ਤਰ੍ਹਾਂ ਹੀ ਇਹ ਤਿਆਰ ਹੋਏਗੀ ਅਤੇ ਬਹੁਤ ਟੇਸਟੀ ਬਣੂਗੀ। ਹੁਣ ਆਪਾਂ ਗਰੇਵੀ ਜਿਹੜੀ ਬਣਾਈ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਪਕਾ ਲਵਾਂਗੇ, ਫਿਰ ਆਪਾਂ ਪੀਸ ਜਿਹੜੇ ਮੱਛੀ ਦੇ ਬਾਅਦ ਵਿੱਚ ਪਾਵਾਂਗੇ। ਪਹਿਲਾਂ ਇਹਨੂੰ ਰਿੱਝਣ ਦੇਵਾਂਗੇ। ਆਹ ਦੇਖੋ, ਇਹ ਰਿੱਝ ਰਹੀ ਆ, ਇਹ ਤਿਆਰ ਹੋ ਗਈ ਆ। ਇਹ ਦਸ ਮਿੰਟ ਘੱਟੋ ਘੱਟ ਰਿੱਝ ਗਈ ਆ। ਆਹ ਦੇਖੋ ਕਿੰਨੀ ਵਧੀਆ ਬਣ ਗਈ ਆ। ਆਹ ਦੇਖੋ, ਬਹੁਤ ਹੀ ਵਧੀਆ। ਹੁਣ ਆਪਾਂ ਇਹਦੇ ਵਿੱਚ ਨਾ ਪੀਸ ਜਿਹੜੇ ਆ ਮਤਲਬ ਮੱਛੀ ਦੇ ਉਹ ਪਾ ਦੇਵਾਂਗੇ। ਦੇਖੋ, ਧੋ ਬਣਾ ਕੇ ਸਾਫ਼ ਕਰਕੇ ਰੱਖੀ ਸੀ। ਅਤੇ ਇੱਦਾਂ ਬਣਾਇਆ ਕਰੋ ਅਤੇ ਇੱਦਾਂ ਜਿਹੜੀ ਆ ਬਹੁਤ ਹੀ ਵਧੀਆ ਚੀਜ਼ ਬਣਦੀ ਹੈ। ਤੁਸੀਂ ਕਦੀ ਟਰਾਈ ਜ਼ਰੂਰ ਕਰ ਲੈਣਾ। ਇਹ ਨਹੀਂ ਕਿ ਇਹ ਚੀਜ਼ ਬਣੀ ਆ ਅਤੇ ਇਹ ਕਹੋਗੇ ਕਿ ਇਹ ਵਧੀਆ ਨਹੀਂ ਬਣੀ, ਇਹ ਬਹੁਤ ਹੀ ਵਧੀਆ ਬਣੀ ਹੈ। ਇੱਦਾਂ ਆਸਤੇ ਆਸਤੇ ਆਪਾਂ ਸਾਰੇ ਪੀਸ ਜਿਹੜੇ ਆ ਚੱਕ ਚੱਕ ਕੇ ਰੱਖ ਦੇਣੇ ਨੇ। ਆਹ ਦੇਖੋ, ਇਸ ਤਰ੍ਹਾਂ ਸਾਰੇ ਪੀਸ ਬਣਾਉਣੇ ਨੇ। RIAR FOOD ਚੈਨਲ ਆ ਜੀ ਮੇਰਾ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਦੇ ਵਿੱਚ, ਕੋਈ ਵੇਖ ਕੇ ਅਤੇ ਦਾ ਇਹਦੇ ਤੋਂ ਸਬਜ਼ੀਆਂ ਬਣਾ ਸਕੇ। ਜਿਹੜੇ ਖਾਂਦੇ ਨੇ ਮੇਰੇ ਭੈਣ ਭਰਾ, ਉਹ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜਿਹੜੇ ਮੀ ਮੀਟ ਮੱਛੀ ਖਾ ਲੈਂਦੇ ਨੇ, ਉਹ ਇਸ ਵੀਡੀਓ ਨੂੰ ਲਾਈਕ ਜ਼ਰੂਰ ਦਿਓ, ਫਿਰ ਹੀ ਮੈਨੂੰ ਪਤਾ ਲੱਗਣਾ ਕਿ ਵਾਕਿਆ ਤੁਸੀਂ ਇਹ ਵੀਡੀਓ ਨੂੰ ਵੇਖ ਚੁੱਕੇ ਹੋ।
ਇਹ ਦੇਖੋ, ਆਪਾਂ ਉਹਨਾਂ ਨੂੰ ਛੇੜਨਾ ਨਹੀਂ ਆ, ਬਸ ਰਿੱਝਣ ਦੇਣਾ ਇਹਨੂੰ। ਇਹ ਇਹਨੇ ਆਪਣੇ ਆਪ ਹੀ ਜਦੋਂ ਬਣ ਗਈ ਤੇ ਆਪਣੇ ਆਪ ਹੀ ਪਤਾ ਲੱਗ ਜਾਣਾ ਇਹਦਾ। ਥੋੜ੍ਹਾ ਦੇਖੀ ਜਾਵਾਂਗੇ ਨਾਲ ਦੀ ਨਾਲ ਆਪਾਂ ਢੱਕਣ ਚੱਕ ਕੇ। ਹੁਣ ਇਹ ਪੰਜ ਮਿੰਟ ਦੇ ਵਾਸਤੇ ਇਹਨੂੰ ਮੈਂ ਢੱਕਿਆ ਸੀਗਾ ਤੇ ਆਹ ਦੇਖੋ, ਆਪਾਂ ਹੁਣ ਥੱਲ ਦੇਵਾਂਗੇ ਥੋੜ੍ਹਾ ਥੋੜ੍ਹਾ ਇਹਨੂੰ। ਜਿਹੜੇ ਪੀਸ ਉੱਪਰ ਲੱਗੇ ਹੋਏ ਨੇ ਉਹ ਉਹਨਾਂ ਨੂੰ ਉਹਨਾਂ ਦਾ ਨਾ ਪਾਸਾ ਜਿਹੜਾ ਪਲਟ ਦੇਵਾਂਗੇ ਤੇ ਸਬਜ਼ੀ ਜਿਹੜੀ ਆ ਆਪਣੇ ਆਪ ਹੀ ਬੜੀ ਵਧੀਆ ਤਿਆਰ ਹੋਣੀ ਹੈ ਜੀ ਇਹ। ਤੇ ਨਮਕ ਦਾ ਜਰਾ ਕੁ ਹਿਸਾਬ ਕਿਤਾਬ ਰੱਖਿਆ ਕਰੋ ਕਿ ਨਮਕ ਕਦੀ ਨਹੀਂ ਇਹਦੇ 'ਚ ਜ਼ਿਆਦਾ ਪਾਉਣਾ, ਕਿਉਂਕਿ ਇਹ ਸਬਜ਼ੀ ਦੇ ਵਿੱਚ ਨਮਕ ਬਹੁਤ ਛੇਤੀ ਜ਼ਿਆਦਾ ਹੋ ਜਾਂਦਾ ਜੇ, ਤੇ ਆਪਾਂ ਇਹਦੇ ਵਿੱਚ ਜ਼ਿਆਦਾ ਨਮਕ ਦੀ ਮਾਤਰਾ ਜਿਹੜੀ ਆ ਨਹੀਂ ਦੇ ਸਕਦੇ। ਘਟਾ ਘੱਟ ਤੇ ਕਰ ਸਕਦੇ ਹਾਂ, ਪਰ ਜੇ ਵੱਧ ਹੋ ਜਾਏ ਤੇ ਫਿਰ ਨਹੀਂ ਘੱਟ ਕਰ ਸਕਦੇ, ਘੱਟ ਹੋਵੇ ਤੇ ਵਧਾ ਸਕਦੇ ਹਾਂ। ਇਹ ਦੇਖੋ, ਸਬਜ਼ੀ ਹੋ ਗਈ ਹੈ ਤਿਆਰ। ਹੁਣ ਇਹਦੇ 'ਤੇ ਧਨੀਆ ਕੱਟ ਕੇ ਪਾਓ ਤੇ ਸਬਜ਼ੀ ਜਿਹੜੀ ਆ ਚੌਲਾਂ ਨਾਲ ਖਾਓ, ਬੇਸ਼ੱਕ ਰੋਟੀ ਨਾਲ ਖਾਓ, ਸਬਜ਼ੀ ਬਹੁਤ ਹੀ ਵਧੀਆ ਬਣੀ ਆ। ਇੱਦਾਂ ਦੀ ਸਬਜ਼ੀ ਤੁਸੀਂ ਵੀ ਜਿਹੜੇ ਕੋਈ ਖਾਂਦੇ ਆ ਮੇਰੇ ਭੈਣ ਭਰਾ, ਉਹਨਾਂ ਨੂੰ ਘਰਦਿਆਂ ਨੂੰ ਜਦੋਂ ਮੰਗਦੇ ਆ, ਬਣਾਉਂਦੇ ਆ, ਤੇ ਆਹ ਵੇਖ ਲਓ, ਪੀਸ ਪੂਰੇ ਦਾ ਪੂਰਾ ਹੈ, ਕੋਈ ਮਤਲਬ ਟੁੱਟਾ ਨਹੀਂ ਆ, ਕੋਈ ਕੁਛ ਨਹੀਂ ਆ। ਵੇਖੋ, ਬਹੁਤ ਹੀ ਵਧੀਆ ਬਣਦੀ ਆ। ਤੇ ਇਸੇ ਤਰ੍ਹਾਂ ਹੀ ਤੁਸੀਂ ਜਿਹੜਾ ਹਲਦੀ ਵਾਲਾ ਪਾਣੀ ਇਸ ਤਰ੍ਹਾਂ ਪਾਓਗੇ ਤੇ ਸਬਜ਼ੀ ਤੁਹਾਡੀ ਇੱਦਾਂ ਹੀ ਤਿਆਰ ਹੋਏਗੀ। ਮੈਨੂੰ ਉਮੀਦ ਆ ਕਿ ਇਹ ਜਿਹੜੀ ਵੀਡੀਓ ਹੈ ਤੁਹਾਡੇ ਜ਼ਰੂਰ ਪਸੰਦ ਆਏਗੀ। ਤੇ ਹੁਣ ਆਪਾਂ ਧਨੀਆ ਵੀ ਪਾ ਕੇ ਵਿਖਾ ਦਿੰਦੇ ਤੁਹਾਨੂੰ, ਧਨੀਆ ਵੀ ਪਾ ਹੀ ਦਿੰਦੇ ਹਾਂ ਉੱਤੇ। ਤੇ RIAR FOOD ਦੀਆਂ ਵੀਡੀਓ ਜਿਹੜੀਆਂ ਬਹੁਤ ਹੀ ਵਧੀਆ ਹੁੰਦੀਆਂ ਵਾ, ਤੁਸੀਂ ਵੇਖਿਆ ਤੇ ਕਰੋ, ਸਾਰੇ ਭੈਣ ਭਰਾ ਵੇਖਿਆ ਕਰੋ। ਤੇ ਇਹ ਵੇਖੋ, ਸਬਜ਼ੀ ਜਿਹੜੀ ਆ ਤਿਆਰ ਹੋ ਗਈ ਆ ਬਹੁਤ ਹੀ ਵਧੀਆ। ਮੈਨੂੰ ਉਮੀਦ ਆ ਕਿ ਤੁਸੀਂ ਇਹ ਵੀਡੀਓ ਪਸੰਦ ਕਰੋਗੇ। ਮਿਲਦੇ ਆ ਜੀ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਮਸਾਲੇ ਵੀ ਤੁਹਾਡੇ ਸਾਹਮਣੇ ਮੈਂ ਬਹੁਤ ਹਿਸਾਬ ਦੇ ਪਾਏ ਨੇ ਤੇ ਬਹੁਤ ਹੀ ਵਧੀਆ ਸਬਜ਼ੀ ਬਣੀ ਹੈ ਸਾਡੀ। ਤੇ ਮਿਲਦੇ ਆ ਜੀ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।